ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਆਓ ਗੁਰ ਇਤਿਹਾਸ ਵਿੱਚ ਸੱਤਵੀਂ ਪਾਤਸ਼ਾਹੀ ਸੱਤਵੀਂ ਪਾਤਸ਼ਾਹੀ ਸ੍ਰੀ ਹਰਿ ਰਾਏ ਸਾਹਿਬ ਜੀ ਬਾਰੇ ਵਿਸ਼ਾ ਚੱਲਿਆ ਹੋਇਆ ਸੀ। ਅੱਜ ਵੀ ਉਹਨਾਂ ਦੇ ਬਾਰੇ ਤੁਹਾਡੇ ਲਈ ਪੰਜ ਪ੍ਰਸ਼ਨ ਹੋਰ ਲੈ ਕੇ ਆਏ ਸੀ, ਜਿਹੜੇ ਤੁਹਾਡੇ ਐਗਜ਼ਾਮ ਲਈ ਇੰਪੋਰਟੈਂਟ ਬਣ ਸਕਦੇ ਹਨ। ਵੇਖੋ ਜੀ, ਅੱਜ ਦੇ ਪੰਜ ਇੰਪੋਰਟੈਂਟ ਪ੍ਰਸ਼ਨ ਕਿਹੜੇ-ਕਿਹੜੇ ਹਨ। ਵੇਖੋ ਜੀ, ਦਾਰਾ ਸ਼ਿਕੋਹ ਔਰੰਗਜ਼ੇਬ ਤੋਂ ਹਾਰ ਖਾ ਕੇ ਕਿਸ ਦੀ ਸ਼ਰਨ 'ਚ ਆਇਆ ਸੀ? ਸ੍ਰੀ ਗੁਰੂ ਹਰਿਰਾਏ ਸਾਹਿਬ ਦੀ। ਬਈ ਕੀ ਹੋਇਆ ਸੀ? ਪਹਿਲੇ ਦਾਰਾ ਸ਼ਿਕੋਹ ਬਿਮਾਰ ਹੋ ਗਿਆ ਸੀ, ਤੋ ਬਿਮਾਰ ਹੋਇਆ ਸੀ ਤਾਂ ਉਹਨਾਂ ਨੇ ਕੀ ਕੀਤਾ ਬਈ? ਉਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਦਵਾਖਾਨੇ ਦੀ ਦਵਾ ਖਾ ਕੇ ਠੀਕ ਹੋਇਆ ਸੀ। ਫਿਰ ਦਾਰਾ ਸ਼ਿਕੋਹ ਕੀ ਬਈ ਕਿ ਉਹਦੇ ਨਾਲ ਉਹਦਾ ਯੁੱਧ ਹੋਇਆ ਸੀ। ਕਿਹਦੇ ਨਾਲ? ਔਰੰਗਜ਼ੇਬ ਦੇ ਨਾਲ। ਤੋਂ ਔਰੰਗਜ਼ੇਬ ਤੋਂ ਹਾਰ ਖਾ ਕੇ ਦਾਰਾ ਸ਼ਿਕੋਹ ਕਿ ਕਿਸ ਦੀ ਸ਼ਰਨ 'ਚ ਆਇਆ ਸੀ? ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਸੱਤਵੀਂ ਪਾਤਸ਼ਾਹੀ ਦੀ ਸ਼ਰਨ 'ਚ ਆਇਆ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਵੇਖੋ ਜੀ, ਦਾਰਾ ਸ਼ਿਕੋਹ ਸ੍ਰੀ ਗੁਰੂ ਹਰਿਰਾਏ ਸਾਹਿਬ ਦਾਰਾ ਸ਼ਿਕੋਹ ਦੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਕਿਸ ਪ੍ਰਕਾਰ ਮਦਦ ਕੀਤੀ? ਲੰਗਰ ਪ੍ਰਸਾਦ ਛਕਾ ਕੇ ਵਿਦਾ ਕੀਤਾ ਸੀ। ਦਾਰਾ ਸ਼ਿਕੋਹ ਕੀ ਦੀ ਦਾਰਾ ਸ਼ਿਕੋਹ ਦੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਕਿਸ ਪ੍ਰਕਾਰ ਮਦਦ ਕੀਤੀ ਸੀ? ਲੰਗਰ ਪ੍ਰਸਾਦ ਛਕਾ ਕੇ ਮਦਦ ਕੀਤੀ ਸੀ। ਉਹ ਵੇਖੋ ਜੀ, ਉਹ ਤੋਂ ਹਾਰ ਖਾ ਕੇ, ਔਰੰਗਜ਼ੇਬ ਤੋਂ ਹਾਰ ਖਾ ਕੇ ਗੁਰੂ ਜੀ ਦੀ ਸ਼ਰਨ 'ਚ ਆਇਆ ਸੀ। ਗੁਰੂ ਜੀ ਨੇ ਉਹਦੀ ਮਦਦ ਕਿਵੇਂ ਕੀਤੀ? ਉਹਨੂੰ ਲੰਗਰ ਪ੍ਰਸਾਦ ਛਕਾ ਕੇ ਵਿਦਾ ਕੀਤਾ ਸੀ। ਕਿਹਨੂੰ? ਦਾਰਾ ਸ਼ਿਕੋਹ ਨੂੰ ਸ੍ਰੀ ਗੁਰੂ ਹਰਿ ਸਾਹਿਬ ਜੀ ਨੇ। ਕਲੀਅਰ? ਇਹਦੇ ਬਾਅਦ ਕੀ ਹੋਇਆ ਸੀ? ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਕਿਹੜੀ ਕਿਹੜੀ ਬਖਸ਼ਿਸ਼ ਇਹ ਇਹ ਪ੍ਰਚਾਰ ਕੇਂਦਰ ਕਾਇਮ ਕੀਤੀ? ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਕਿਹੜੀ ਕਿਹੜੀ ਬਖਸ਼ਿਸ਼ ਪ੍ਰਚਾਰ ਕੇਂਦਰ ਕਾਇਮ ਕੀਤੀ? ਵੇਖੋ ਜੀ, ਸੁਥਰੇ ਸ਼ਾਹੀ, ਭਗਤ ਭਗਵਾਨੀਏ, ਸੰਗਤ ਸਾਹਿਬੀਏ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਕਿਹੜੀ ਕਿਹੜੀ ਬਖਸ਼ਿਸ਼ ਪ੍ਰਚਾਰ ਕੇਂਦਰ ਕਾਇਮ ਕੀਤੀ? ਸੁਥਰੇ ਸ਼ਾਹੀ, ਭਗਤ ਭਗਵਾਨੀਏ, ਉਹਦੀ ਸੰਗਤ ਸਾਹਿਬੀਏ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਕਿਸ ਬਾਦਸ਼ਾਹ ਨੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੂੰ ਦਿੱਲੀ ਬੁਲਾਇਆ ਸੀ? ਔਰੰਗਜ਼ੇਬ ਬਾਦਸ਼ਾਹ ਨੇ। ਅੱਗੇ ਵਾਲਾ ਕੀ ਬਈ? ਉਹਨਾਂ ਨੇ ਸਿੱਖੀ ਦੇ ਪ੍ਰਚਾਰ ਨੂੰ, ਦਾਰਾ ਸ਼ਿਕੋਹ ਨੂੰ ਲੰਗਰ ਪ੍ਰਸਾਦ ਮਦਦ ਕੀਤੀ। ਉਹਨਾਂ ਨੇ ਸਿੱਖੀ ਦੇ ਪ੍ਰਚਾਰ ਲਈ ਸੁਥਰੇ ਸਾਈ, ਭਗਤ ਭਗਵਾਨੀ, ਸੰਗਤ ਸਾਹਿਬੀ ਆ ਪ੍ਰਚਾਰ ਕੇਂਦਰ ਸਥਾਪਿਤ ਕੀਤੇ ਨੇ। ਉਹਦੇ ਬਾਅਦ ਵੀ ਕੀ ਕਿਹੜੇ ਬਾਦਸ਼ਾਹ ਨੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੂੰ ਦਿੱਲੀ ਬੁਲਾਇਆ ਸੀ? ਬਾਦਸ਼ਾਹ ਔਰੰਗਜ਼ੇਬ ਨੇ ਨੂੰ ਨੂੰ ਨੀ ਸ੍ਰੀ ਗੁਰੂ ਹਰਿ ਸਾਹਿਬ ਨੂੰ ਦਿੱਲੀ ਬੁਲਾਇਆ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ?
ਸ੍ਰੀ ਗੁਰੂ ਹਰਸਾਹਿਬ ਨੇ ਔਰੰਗਜ਼ੇਬ ਕੋਲ ਕਿਸ ਨੂੰ ਭੇਜਿਆ ਸੀ? ਵੇਖੋ ਜੀ, ਸ੍ਰੀ ਗੁਰੂ ਹਰਸਾਹਿਬ ਜੀ ਨੂੰ ਨੂੰ ਔਰੰਗਜ਼ੇਬ ਨੂੰ ਦਿੱਲੀ ਬੁਲਾਇਆ ਸੀ, ਤੋਂ ਔਰੰਗਜ਼ੇਬ ਕੋਲ ਸ੍ਰੀ ਗੁਰੂ ਹਰਿ ਸਾਹਿਬ ਨੇ ਕਿਸ ਨੂੰ ਵਿੱਚ ਭੇਜਿਆ ਸੀ? ਆਪਣੇ ਵੱਡੇ ਪੁੱਤਰ, ਆਪਣੇ ਵੱਡੇ ਬੇਟੇ, ਆਪਣੇ ਵੱਡੇ ਮੁੰਡੇ ਸ੍ਰੀ ਰਾਮ ਰਾਏ ਜੀ ਨੂੰ ਭੇਜਿਆ ਸੀ, ਸ੍ਰੀ ਰਾਮ ਰਾਏ ਜੀ ਨੂੰ ਭੇਜਿਆ ਸੀ। ਅੱਜ ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਅੱਜ ਦੀ ਕੱਖਿਆ ਬਾਰੇ ਤੁਹਾਡੇ ਕਮੈਂਟ ਵੀ ਵੀ ਉਹਦੇ ਵਿੱਚ ਰਾਈਟ ਕਰਨਾ ਜੀ। Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਜੀ। ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।